ਹਾਂਜੀ ਦੋਸਤੋ ਜੀ, ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਜੀ। ਦਿਨ ਦੀ ਸ਼ੁਰੂਆਤ ਹੈ ਜੀ ਰੱਬ ਦੇ ਨਾਂ ਦੇ ਨਾਲ। ਹੋਰ ਠੀਕ ਹੋ ਤੁਸੀਂ ਸਭ ਸਾਰੇ ਜੀ? ਆਹ ਦੇਖੋ ਜੀ, ਬੰਦਾ ਇੱਕ ਖੂੰਜੇ 'ਚ ਲੱਗਿਆ ਪਿਆ ਜੀ, ਇਹ ਧੂਣੀ ਸੇਕ ਰਿਹਾ ਜੀ। ਅੱਗ ਲਾਈ ਵੀ ਇਹਨੇ ਖੂੰਜੇ 'ਚ। ਆਹ ਦੇਖੋ ਖੂੰਜੇ 'ਚ ਪਤੰਦਰ ਨੇ ਜੀ ਅੱਗ ਵੀ ਲਾਈ ਹੋਈ ਆ। ਅੱਗ ਵੀ ਇਹਨੇ ਖਣੀ ਜੁੱਤੀਆਂ ਹੀ ਸਾੜਤੀਆਂ, ਜੁੱਤੀਆਂ ਦਾ ਹੀ ਸੇਕ ਲਈ ਜਾਂਦਾ ਇਹ ਬੰਦਾ। ਆਹ ਦੇਖ ਲਓ ਜੀ, ਜੁੱਤੀਆਂ ਦਾ ਸੇਕ ਲਈ ਜਾਂਦਾ ਇਹ ਬੰਦਾ। ਹੋਰ ਦੋਸਤੋ, ਠੀਕ ਹੋ ਤੁਸੀਂ? ਕਾਫੀ ਦਿਨਾਂ ਤੋਂ ਵੀਡੀਓ ਨਹੀਂ ਬਣਾ ਸਕਿਆ ਜੀ, ਗੱਲਾਂ ਹੀ ਕੁਛ ਐਸੀਆਂ ਹੋ ਗਈਆਂ ਸੀਗੀਆਂ। ਆਪਣੇ ਪਿੰਡ ਦੇ ਵਿੱਚ ਇੱਕ ਨੌਜਵਾਨ ਲੜਕੀ ਦੀ ਡੈਥ ਹੋ ਗਈ ਸੀ। ਪਹਿਲਾਂ ਇੱਕ ਨੌਜਵਾਨ ਮੁੰਡੇ ਦੀ ਡੈਥ ਹੋ ਗਈ ਸੀ। ਕੁੜੀ ਦੀ ਡੈਥ ਤਾਂ ਜੀ ਐਕਸੀਡੈਂਟ ਦੇ ਨਾਲ ਹੋਈ। ਹਾਂਜੀ, ਮੌਸਮ ਸਵੇਰੇ ਸ਼ਾਮ ਜ਼ਿਆਦਾ ਠੰਡਾ ਹੁੰਦਾ ਹੈ ਜੀ। ਮੈਨੂੰ ਲੱਗਦਾ ਨਹੀਂ ਹੈ ਅੱਜ ਧੁੱਪ ਨਿਕਲੂਗੀ, ਬੱਦਲਵਾਈ ਜੀ ਲੱਗਦੀ ਹੈ, ਬੱਦਲਵਾਈ ਹੋਈ ਲੱਗਦੀ ਹੈ, ਬੱਦਲ ਹੋਇਆ ਹੋਇਆ। ਆਪਣਾ ਰੂਟੀਨ ਦਾ ਕੰਮ ਆ ਜੀ ਸਵੇਰੇ ਸੈਰ ਕਰਨੀ। ਆਪਾਂ ਸੈਰ ਕਰਨ ਲਈ ਜਾ ਰਹੇ ਹਾਂ ਜੀ। ਸੈਰ ਕਰਦੇ ਹਾਂ ਜੀ ਆਪਾਂ ਰੋਜ਼, ਰੋਜ਼ਾਨਾ ਰੋਜ਼ਾਨਾ ਦਾ ਕੰਮ ਆ ਜੀ। ਕੁਛ ਪਿੰਡ ਦੇ ਵਿੱਚ ਹਾਦਸੇ ਹੀ ਹੋਏ ਇਦਾਂ ਦੇ। ਇੱਕ ਵਿਚਾਰੀ ਨੌਜਵਾਨ ਕੁੜੀ ਸੀ, ਉਹਦੀ ਡੈਥ ਹੋ ਗਈ ਐਕਸੀਡੈਂਟ ਦੇ ਨਾਲ। ਇਸ ਕਰਕੇ ਮਨ ਥੋੜ੍ਹਾ ਉਦਾਸ ਰਿਹਾ, ਅਪਸੈਟ ਰਿਹਾ। ਛੋਟੀ ਉਮਰ ਸੀ, ਇੱਕੀ ਬਾਈ ਸਾਲ ਦੀ ਕੁੜੀ, ਐਕਸੀਡੈਂਟ ਦੇ ਨਾਲ ਵਿਚਾਰੀ ਦੀ ਡੈਥ ਹੋ ਗਈ। ਇਸ ਕਰਕੇ ਵੀਡੀਓ ਸ਼ੂਟ ਨਹੀਂ ਕਰ ਸਕਿਆ, ਬਣਾ ਨਹੀਂ ਸਕਿਆ। ਦੇਖੋ ਜੀ, ਕੰਮ ਵਾਲੇ ਕੰਮ ਤੇ ਜਾ ਰਹੇ ਨੇ ਜੀ ਮੁੰਡੇ। ਆਹ ਦੇਖ ਲਓ ਜੀ ਬੰਦੇ ਕਿੱਦਾਂ ਇਹ ਨਾਲੀ ਸਾਫ਼ ਕਰਦਾ ਵਾਂ ਕਿ ਨਾਲੀ ਨੂੰ ਸੋਹਣਾ ਬਣਾਉਂਦਾ।
और पानी में रेता जमा,
ਰੇਤਾ ਜੰਮਿਆ ਜੀ, ਬੰਦਾ ਪਾਣੀ ਨੂੰ, ਪਾਣੀ ਦੇ ਨਾਲ ਜੀ ਨਾਲੀ ਨੂੰ ਸਾਫ਼ ਕਰ ਰਿਹਾ ਬੰਦਾ। ਹਾਂ,
रेता रेता जमा हुआ।
और भाई चंदू बाबू, क्या हाल चाल वा? ठीक है? आपका क्या हाल है भाई?
ठीक है जी।
ਠੀਕ ਹੈ।
हाँ जी, ठीक है।
ਇਹ ਬੰਦੇ ਮਜ਼ਦੂਰ ਆ ਜੀ, ਆਪਦਾ ਦੇਖੋ ਕੰਮ ਕਰਦੇ ਆ ਜੀ ਕਿੰਨਾ ਮਨ ਲਾ ਕੇ। ਦੇਖੋ ਬੰਦੇ ਨੇ ਸਾਫ਼ ਕਰਤਾ ਜੀ ਫਰਸ਼ ਹੈ ਝਾੜੂ ਮਾਰ ਕੇ।
ਦੇਖੋ ਆ ਮੁੰਡੇ ਨੇ ਜੀ ਸਾਰਾ ਮੂੰਹ ਲਕੋਇਆ ਹੋਇਆ ਉੱਤੋਂ ਦੀ ਲਪੇਟ ਕੇ, ਖਨੀ ਇਹਨਾਂ ਨੂੰ ਆਦਤ ਹੁੰਦੀ ਆ ਇਹ, ਹੈਂ ਹੈਂ ਆਦਤ ਹੁੰਦੀ ਆ ਇਹ?
ਨਹੀਂ ਨਹੀਂ,
ਹੂੰ
ਬਸ
ਠੰਡ ਲੱਗਦੀ ਆ।
ਹਾਂ
ਇਹ ਠੰਡ ਵੀ ਜ਼ਿਆਦਾ ਮੰਨਦੇ ਆ ਜੀ। ਆ ਦੇਖੋ ਹੁਣ ਹੈਂ ਚੰਦੂ, ਬੰਦੇ ਨੂੰ ਜ਼ਿਆਦਾ ਠੰਡ ਲੱਗਦੀ ਆ, ਇਸ ਕਰਕੇ ਇਹਨੇ ਆਏ ਉੱਪਰ ਦੀ ਉਹ ਲਪੇਟਿਆ ਹੋਇਆ ਸੀ ਮੂੰਹ। ਹੋਰ ਚੰਦੂ ਕਿੱਦਾਂ, ਪਿੰਡ ਗਿਆ ਨਹੀਂ ਫਿਰ
ਜਾ ਰਹੇ ਹਾਂ ਜੀ, ਆ ਜਾਏ।
ਅੱਜ? ਅੱਜ ਚਲੇ ਜਾਣਾ ਪਿੰਡ ਹੈ? ਠੀਕ ਆ, ਚੱਲ ਵਧੀਆ। ਡੰਗਰਾਂ ਨੂੰ ਅੱਜ ਅੱਜ ਮੌਸਮ ਲੱਗਦਾ ਜਿਵੇਂ ਨਾ ਬੱਦਲਵਾਈ ਹਨਾ, ਬਾਰਿਸ਼ ਬੂਰਸ਼ ਵਾਲਾ ਮੌਸਮ ਲੱਗਦਾ ਅੱਜ।
ਹਾਂ ਜੀ,
ਯਾਰ ਡੰਗਰ ਬੰਨੇ ਹੋਏ ਆ ਜੀ, ਪੱਠੇ ਪਾਏ ਹੋਏ ਆ, ਤੂੜੀ ਪਾਤੀ ਹੈ। ਦੁਪਹਿਰ ਦਾ ਕੰਮ ਹੁਣੇ ਹੀ ਕਰਤਾ ਹੈ, ਸੰਨੀ ਕਰਨ ਵਾਸਤੇ ਤੂੜੀ ਪਹਿਲਾਂ ਹੀ ਪਾ ਕੇ ਰੱਖਤੀ।
ਹਾਂ ਜੀ,
ਚੱਲ ਵਧੀਆ ਵਧੀਆ। ਹੋਰ ਠੀਕ ਆ?
ਹਾਂ ਠੀਕ।
ਠੀਕ ਆ। ਹਾਂਜੀ, ਇਹ ਜੀ ਮਜ਼ਦੂਰ ਬੰਦੇ ਆ ਜੀ, ਆਪੋ ਆਪਣੇ ਕਿੱਤੇ ਲੱਗੇ ਹੋਏ ਨੇ, ਕੰਮ ਕਰਦੇ ਨੇ ਵਿਚਾਰੇ। ਆਹ ਆਲੂ ਦੀ ਫਸਲ ਬੀਜੀ ਹੋਈ ਹੈ ਜੀ। ਦੇਖੋ ਮੌਸਮ ਸੁਹਾਵਣਾ ਜੀ, ਸੋਹਣਾ ਲੱਗਦਾ ਜੀ, ਹਵਾ ਠੰਡੀ ਠੰਡੀ ਚੱਲ ਰਹੀ ਹੈ ਜੀ, ਠੰਡੀ ਠੰਡੀ ਹਵਾ ਲੱਗਦੀ ਹੈ ਜੀ। ਪਿੰਡ ਦੇ ਵਿੱਚ ਜੀ ਹਾਦਸੇ ਹੀ ਇੱਦਾਂ ਦੇ ਹੋ ਗਏ ਜੀ। ਇੱਕ ਮੁੰਡਾ ਸੀਗਾ ਨੌਜਵਾਨ, ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ, ਤੇ ਉਹ ਮੁੰਡਾ ਬਿਮਾਰ ਹੋ ਕੇ ਉਹਦੀ ਡੈਥ ਹੋ ਗਈ ਜੀ। ਇੱਕ ਇਹ ਕੁੜੀ ਦੀ ਡੈਥ ਹੋ ਗਈ ਜੀ। ਇਸ ਕਰਕੇ ਨਾ ਕੁਛ ਦਿਨਾਂ ਕੁਛ ਦਿਨਾਂ ਦੇ ਕੀ ਮਤਲਬ ਜਿਹੜਾ ਮਹੀਨਾ ਨਿਕਲਿਆ ਜੀ ਉਹ ਵੀ, ਅਤੇ ਜਿਹੜਾ ਹੁਣ ਦਾ ਜਿਵੇਂ ਆਪਾਂ ਆਪਣੀ ਰੂਟੀਨ ਵਾਂਗ ਆਪਣੀ ਜ਼ਿੰਦਗੀ ਚਲਾਉਂਦੇ ਹਾਂ ਜੀ, ਲਾਈਫ ਚਲਾਉਂਦੇ ਹਾਂ। ਚਲੋ ਸੁੱਖ ਦੁੱਖ ਤਾਂ ਆਉਂਦੇ ਹੀ ਰਹਿੰਦੇ ਨੇ ਬੰਦੇ ਦੀ ਲਾਈਫ ਦੇ ਵਿੱਚ। ਜਦੋਂ ਆਪਾਂ ਇਹੋ ਜਿਹਾ ਕੁਛ ਦੇਖਦੇ ਹਾਂ ਜੀ, ਇਨਸਾਨ ਦਾ ਮਨ ਦੁਖੀ ਤਾਂ ਹੋ ਹੀ ਜਾਂਦਾ ਜੀ, ਮਨ ਅਪਸੈਟ ਹੋ ਜਾਂਦਾ ਆ, ਕੁਛ ਨਹੀਂ ਕਰਨ ਨੂੰ ਜੀਅ ਕਰਦਾ ਫਿਰ ਜਦੋਂ ਬੰਦੇ ਨੂੰ ਨਾ ਕੁਛ ਦੁੱਖ ਵਾਲੀਆਂ ਗੱਲਾਂ ਸੁਣਨ ਨੂੰ ਮਿਲ ਜਾਂਦੀਆਂ ਨੇ, ਮਨ ਦੁਖੀ ਹੋ ਜਾਂਦਾ, ਕੁਛ ਨਹੀਂ ਚੰਗਾ ਲੱਗਦਾ। ਦੇਖੋ ਜੀ, ਇਨਸਾਨ ਦੁਨੀਆ ਤੋਂ ਚਲਿਆ ਜਾਂਦਾ, ਦੁਨੀਆ ਚੱਲਦੀ ਰਹਿੰਦੀ ਆ ਜੀ, ਰਸਤੇ ਚੱਲਦੇ ਆ ਜੀ, ਆਪੋ ਆਪਣੀ ਮੰਜ਼ਿਲ 'ਤੇ ਲੋਕ ਜਾਂਦੇ ਨੇ ਜੀ, ਕੰਮ ਵਾਲਾ ਕੰਮ ਕਰੀ ਜਾਂਦਾ, ਕੰਮ ਕਰਮਾ ਕੰਮ ਤਾਂ ਕਰਨਾ ਹੀ ਪੈਣਾ ਜੀ, ਕੀ ਕੀਤਾ ਜਾਵੇ ਜੀ। ਹਵਾ ਬਹੁਤ ਚੱਲਦੀ ਹੈ ਜੀ ਅੱਜ, ਬਹੁਤ ਠੰਡੀ ਠੰਡੀ ਹਵਾ ਚੱਲਦੀ ਹੈ, ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ। ਅੱਜ ਇੱਕ ਆਪਾਂ ਗੱਲ ਕਰਦੇ ਹਾਂ ਜੀ ਪੋਜ਼ੀਟਿਵ ਤੇ ਨੈਗੇਟਿਵ।
ਸੱਚ ਔਰ ਝੂਠ, ਚੰਗਾ ਮਾੜਾ, ਦਿਨ ਰਾਤ, ਸੂਰਜ ਚੰਦਰਮਾ, ਹਾਂਜੀ, ਇਨਸਾਨ ਸ਼ੈਤਾਨ, ਚੰਗਾ ਮਾੜਾ, ਇਹ ਸਭ ਆਪਣੀਆਂ ਸੋਚਾਂ ਨੇ ਨਾ ਜੀ। ਪਰ ਜੇ ਆਪਾਂ ਸੋਚਿਆ ਜਾਵੇ ਤੇ ਹੁੰਦਾ ਸਭ ਕੁਛ ਆ, ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ, ਸੱਚ ਵੀ ਆ ਤੇ ਝੂਠ ਵੀ ਆ। ਠੀਕ ਹੈ ਜੀ। ਜੇ ਪੋਜ਼ੀਟਿਵ ਹੈ ਤੇ ਨੈਗੇਟਿਵ ਵੀ ਆ। ਠੀਕ ਹੈ ਜੀ। ਦੋ ਹੀ ਗੱਲਾਂ ਨੇ ਵੀ ਦੋਨਾਂ ਚੀਜ਼ਾਂ ਦਾ ਜੇ ਆਪਾਂ ਮਤਲਬ ਕੱਢੀਏ ਤਾਂ ਚੰਗਾ ਵੀ ਨਿਕਲਦਾ ਤੇ ਮਾੜਾ ਵੀ ਨਿਕਲਦਾ। ਹਾਂਜੀ, ਜੇ ਆਪਾਂ ਚੰਗਾ ਸੋਚੀ ਜਾਵਾਂਗੇ ਤਾਂ ਚੰਗਾ ਹੋਣ ਲੱਗ ਜੂ, ਜੇ ਆਪਾਂ ਦਿਮਾਗ ਦੇ ਵਿੱਚ ਆਪਾਂ ਕੋਈ ਗੱਲ ਮਾੜੀ ਧਾਰ ਧਾਰਨ ਕਰ ਲਈ ਤਾਂ ਉਹ ਮਾੜਾ ਹੋਣ ਲੱਗ ਜੂ। ਠੀਕ ਹੈ ਜੀ। ਦੋ ਹੀ ਚੀਜ਼ਾਂ ਨੇ, ਨੈਗੇਟਿਵ ਵੀ ਹੈ ਤੇ ਪੋਜ਼ੀਟਿਵ ਵੀ ਹੈ। ਜੀਣਾ ਮਰਨਾ, ਠੀਕ ਹੈ ਜੀ, ਮਰਨਾ ਸੱਚ ਹੈ, ਜੀਣਾ ਝੂਠ ਹੈ। ਜ਼ਿੰਦਗੀ ਜੀਂਦੇ ਹਾਂ ਆਪਾਂ, ਆਪਾਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ। ਹਾਂਜੀ, ਜ਼ਿੰਦਗੀ ਨੂੰ ਅੱਗੇ ਜੀਣ ਦੇ ਲਈ ਆਪਾਂ ਆਪਣਾ ਕਰਮ ਕਰਦੇ ਹਾਂ। ਕਰਮ ਕਰਕੇ ਆਪਾਂ ਚਾਹੇ ਆਪਾਂ ਚੰਗਾ ਕਰੀਏ ਚਾਹੇ ਮਾੜਾ ਕਰੀਏ, ਉਹ ਇਨਸਾਨ ਦੀ ਆਤਮਾ ਅੰਦਰੋਂ ਦਿਲ ਆ ਵੀ ਮੈਂ ਚੰਗਾ ਕਰਨਾ ਜਾਂ ਮੈਂ ਮਾੜਾ ਕਰਨਾ। ਦੋ ਹੀ ਚੀਜ਼ਾਂ ਹੋ ਗਈਆਂ ਨਾ। ਐਵੇਂ ਹੀ ਇੱਕ ਰਿਸ਼ਤੇ ਹੁੰਦੇ ਨੇ ਜੀ, ਜਿਉਂਦੇ ਜਾਗਦੇ ਰਿਸ਼ਤੇ ਨਿਭਾਏ ਜਾਂਦੇ ਨੇ ਜੀ। ਜਦੋਂ ਇਨਸਾਨ ਦੁਨੀਆ ਤੋਂ ਚਲਿਆ ਜਾਂਦਾ ਜੀ, ਬਾਅਦ ਦੇ ਵਿੱਚ ਰਿਸ਼ਤੇ ਜਿਹੜੇ ਹੁੰਦੇ ਨੇ ਉਹ ਸੁੱਖ ਦੁੱਖ ਵੰਡਣ ਦੇ ਲਈ ਆਪਾਂ ਰਿਸ਼ਤੇਦਾਰਾਂ ਭਾਈਆਂ ਭੈਣਾਂ ਦੇ ਨਾਲ ਆਪਾਂ ਮਿਲਾਪ ਰੱਖਦੇ ਹਾਂ ਤੇ ਆਪਾਂ ਉਸ ਦੁੱਖ ਨੂੰ ਆਪਾਂ ਥੋੜ੍ਹਾ ਕਰ ਸਕੀਏ, ਵੰਡਾ ਸਕੀਏ ਦੁੱਖ। ਇੱਦਾਂ ਹੀ ਆ ਬਸ ਉਸ ਉਸ ਪਰਮਾਤਮਾ ਅਕਾਲ ਪੁਰਖ ਦੀ ਜੋ ਆਪਾਂ ਨੂੰ ਜ਼ਿੰਦਗੀ ਦਿੱਤੀ ਹੋਈ ਆ, ਪੋਜ਼ੀਟਿਵ ਨੈਗੇਟਿਵ ਦੋਨੇ ਚੀਜ਼ਾਂ ਨੇ ਆਪਣੇ ਦਿਮਾਗ ਦੇ ਵਿੱਚ ਹੀ ਨੇ ਉਹ। ਚੰਗਾ ਮਾੜਾ ਉਹ ਸਾਰਾ ਕੁਛ ਆਪਣੇ ਦਿਮਾਗ ਦੀ ਧਾਰਨਾ ਹੈ। ਦੇਖੋ ਆਹ ਫਸਲ ਹੈ ਜੀ, ਹੁਣ ਇਹ ਫਸਲ ਬੀਜੀ ਹੋਈ ਹੈ ਜੀ, ਆਪਾਂ ਤਾਂ ਚੰਗੇ ਕਰਕੇ ਬੀਜੀ ਆ ਨਾ, ਇਹ ਪੋਜ਼ੀਟਿਵ ਆ, ਹਾਂਜੀ ਚੰਗੀ ਆ। ਝਾੜ ਘੱਟ ਨਿਕਲਿਆ ਆਵੇ ਨੈਗੇਟਿਵਿਟੀ ਆ, ਯਾਰ ਝਾੜ ਘੱਟ ਨਿਕਲਿਆ ਜੀ, ਫਸਲ ਵਧੀਆ ਨਹੀਂ ਹੋਈ। ਸੋ ਇਸੇ ਕਰਕੇ ਹੈ ਜੀ, ਇਨਸਾਨ ਬੱਚੇ ਨੂੰ ਜਨਮ ਦਿੰਦਾ, ਉਹਨੂੰ ਪੜ੍ਹਾਉਂਦਾ ਲਿਖਾਉਂਦਾ, ਵੱਡਾ ਕਰਦਾ, ਜਦੋਂ ਕੋਈ ਫਲ ਲੈਣ ਦਾ ਟਾਈਮ ਆਉਂਦਾ, ਪਰਮਾਤਮਾ ਨੂੰ ਆਪਣੇ ਤੋਂ ਖੋਹ ਲੈਂਦਾ, ਉਹ ਉਸ ਪਰਮਾਤਮਾ ਦੇ ਹੱਥ ਵੱਸ ਆ ਸਾਰਾ ਕੁਛ। ਇਨਸਾਨ ਕੁਛ ਨਹੀਂ ਕਰ ਸਕਦਾ ਉਹਦੇ ਲਈ। ਉਸ ਪਰਮਾਤਮਾ ਨੇ ਜੋ ਵਿਧ ਬਣਾਈ ਆ ਜੀ, ਉਹੀ ਹੋਣਾ। ਮਨ ਦੁੱਖ ਦਾ, ਮਨ ਨੂੰ ਦੁੱਖ ਬਹੁਤ ਲੱਗਦਾ। ਉਹ ਦੋਸਤ ਜਿਹੜਾ ਗੁਜ਼ਰ ਗਿਆ ਮੁੰਡਾ, ਉਹਦੇ ਲਈ ਜੀ ਵੀ ਬਸ ਮਨ ਦੇ ਵਿੱਚ ਗੱਲਾਂ ਆਉਂਦੀਆਂ। ਉਹ ਕੁੜੀ ਜਿਹੜੀ ਵਿਚਾਰੀ ਗੁਜ਼ਰ ਗਈ ਸੀ, ਉਹਨੇ ਵੀ ਦੁਨੀਆ 'ਤੇ ਕੁਛ ਨਹੀਂ ਦੇਖਿਆ। ਬਸ ਉਹੀ ਨੈਗੇਟਿਵ ਪੋਜ਼ੀਟਿਵ ਦੋਏ ਚੀਜ਼ਾਂ ਨੇ। ਬਸ ਇੱਦਾਂ ਹੀ ਜ਼ਿੰਦਗੀ ਨਿਕਲ ਜਾਂਦੀ ਹੈ ਜੀ। ਬੰਦਾ ਸੋਚ ਸਕਦਾ, ਕਰਨਾ ਤਾਂ ਉਸ ਪਰਮਾਤਮਾ ਅਕਾਲ ਪੁਰਖ ਨੇ ਹੈ ਜੀ। ਕੀ ਹਾਲ ਨੇ ਆ ਮਹਾਰਾਜ, ਕੀ ਹਾਲ ਚਾਲ ਆ?
ਹੋਰ ਠੀਕ ਹੋ ਜੀ?
ਕਿੱਦਾਂ?
ਠੀਕ ਹੈ, ਠੀਕ ਹੈ ਜੀ।
ਆਹ ਬੰਦਾ ਦੇਖ ਲਓ ਜੀ, ਬਾਂਹ ਤਲਾਈ ਪਿਆ ਆ। ਦੇਖੋ, ਮੈਂ ਇਹ ਤੋਂ ਕੰਮ ਲੈਣਾ ਸੀ, ਇਹ ਬਾਂਹ ਤਲਾਈ ਪਿਆ ਜੀ। ਦੱਸੋ, ਆਹ ਇਹਦਾ ਬਾਪੂ ਆ, ਇਹਨੂੰ ਟੈਨਸ਼ਨ ਪਈ ਪਈ ਆ। ਹੈਂ ਉਹ ਨਾਮ ਸਿਆ
ਉਹਨਾਂ ਨੂੰ ਦੀ ਨਾ।
ਹਾਂ, ਮੈਨੂੰ ਵੀ ਹੈ।
ਟੈਨਸ਼ਨ ਪੈ ਗਈ।
ਟੈਨਸ਼ਨ ਤਾਂ ਰਹਿਣੀ ਹੀ ਆ, ਹੁਣ ਕੀ ਕਰੀਏ ਯਾਰ।
ਕਹਿੰਦੇ ਜਿਉਂਦੀ ਜਾਨ ਨੂੰ ਟੈਨਸ਼ਨ ਰਹਿਣੀ ਰਹਿਣੀ ਆ ਜੀ। ਹਾਂ ਬਸ ਫਿਰ ਕੰਮ ਕਰਨਾ ਕਿ ਨਹੀਂ ਕਰਨਾ ਤੂੰ?
ਹਾਂਜੀ। ਕੰਮ ਕਰ ਦਿੰਦੇ, ਕੋਈ ਠੀਕ ਹੋਣਾ ਮਾੜਾ, ਦੋ ਕੁ ਮਹੀਨੇ ਰੁਕ ਲਓ ਬਸ।
ਆ ਦੋ ਮਹੀਨੇ ਰੁਕ ਲੋ ਕਹਿੰਦਾ ਜੀ। ਗੱਲ ਸੁਣੋ ਹੈਰੀ, ਤੂੰ ਕਰ ਕੰਮ। ਓ ਹੁਣ ਆਹ ਬੰਦੇ ਨੂੰ ਕਹਿੰਦੇ ਆ ਜੀ ਕੰਮ ਕਰ ਭਾਈ।
ਕੰਮ ਹੋ ਗਿਆ।
ਹੈਂ ਇਹ ਮੁੰਡਾ ਜੀ ਬਹੁਤ ਵਧੀਆ ਕੰਮ ਕਰਦਾ ਹੈ, ਸੈਂਟਰੀ ਵਾਲਾ, ਇਸ਼ੂ ਸੈਂਟਰੀ ਵਾਲਾ।
ਹੈਲੋ।
ਹਾਂਜੀ।
ਹੈਂ ਆ ਬਾਂਹ ਦੇਖੋ ਜੀ ਮੁੰਡੇ ਦੀ ਟੁੱਟੀ ਹੋਈ ਹੈ। ਓਏ ਹਿੱਲੀ ਹੋਈ ਆ ਕਿ ਟੁੱਟੀ ਹੋਈ ਹੈ?
ਫ੍ਰੈਕਚਰ ਹੋ ਗਈ ਹੈ ਜੀ।
ਫ੍ਰੈਕਚਰ ਹੋ ਗਈ ਜੀ। ਇਹ ਵਿਚਾਰਾ ਔਖਾ ਜੀ ਵਿਚਾਰਾ। ਹੋਰ ਠੀਕ ਆ, ਵਧੀਆ।
ਹਾਂਜੀ ਹਾਂਜੀ।
ਪਰਵਾਹ ਨਹੀਂ ਕਰਦਾ ਮੁੰਡਾ ਜੀ, ਪਰਵਾਹ ਨਹੀਂ ਕਰਦਾ। ਉਹ ਬਾਪੂ ਨੂੰ ਵੀ ਦਿਖਾ ਲਿਆ, ਉਹ ਦਾਦੇ ਨੂੰ। ਉਹ ਕਹਿੰਦਾ ਮੇਰੀਆਂ ਅੱਖਾਂ ਮੈਨੂੰ ਦਿਖਦਾ ਨਹੀਂ ਹੈਗਾ।
ਰਾਤ ਨੂੰ ਕਹਿੰਦਾ ਦੋ ਵਜੇ, ਕਹਿੰਦਾ ਬਾਹਰ ਲੈ ਜਾਓ, ਦੋ ਵੱਜ ਗਏ।
ਦੋ ਕਿੱਥੇ ਲੈ ਜਾਓ ਕਹਿੰਦਾ,
ਕਹਿੰਦਾ ਬਾਹਰ ਲੈ ਜਾਓ ਮੈਨੂੰ।
ਦੋ ਵਜੇ ਕਹਿੰਦਾ ਬਾਹਰ ਲੈ ਜਾਓ। ਹੈਂ ਹੈਰੀ, ਕਹਿੰਦਾ ਦੋ ਵਜੇ ਬਾਹਰ ਲੈ ਜਾਓ ਕਹਿੰਦਾ ਮੈਨੂੰ।
ਲੈ ਜਾ ਕੋਈ ਨਾ।
ਕਹਿੰਦਾ ਲੈ ਜਾਂਗੇ
ਏਦਾਂ ਹੀ ਨਾ ਬੰਦ ਕਰਕੇ ਉਹਨਾਂ ਇੱਕ ਦੂਜੇ ਘਰੇ ਲੈ ਕੂਏ ਕੇ ਲੜੀਆਂ ਪਾਉਂਦੇ, ਉਹਨਾਂ ਵੀ ਬਣਾ ਦੇ।
ਇਹਨਾਂ ਦੇ ਘਰੇ।
ਉਹ ਕੂਏ ਚ।
ਲਾ ਉਹ ਕੀ ਕਰਨੀ ਆਪਾਂ, ਕੋਈ ਚੱਕਰ ਨਹੀਂ। ਮੈਂਬਰ ਸਾਡੇ ਮੈਂਬਰ ਦਾ ਨਾਂ ਨਾਂ ਕੀ ਆ?
ਜਤਿੰਦਰ ਸਿੰਘ ਗਰੇਵਾਲ।
ਦੂਜਾ ਨਾਂ ਕੀ ਆ?
ਤੇ ਨਾ ਕਊਆ।
ਹੈਂ
ਕਊਆ ਡੋਨ। ਫੋਨ ਵੱਜਦਾ ਯਾਰ, ਕਿਹਦਾ ਵੱਜਦਾ ਦੇਖੀ ਮਾੜਾ ਜਿਹਾ।
ਕਿੱਥੇ? ਕਿਹਦਾ ਨਾਂ?
ਉਹ ਫੋਨ ਵੱਜਦਾ।
ਕਿਹਦਾ ਨਾਂ ਪੁੱਛਦਾ?
ਆਪ ਹੀ ਦੱਸਦਾ।
ਕਿਹਦਾ?
ਜਤਿੰਦਰ ਸਿੰਘ ਗਰੇਵਾਲ।
ਜਤਿੰਦਰ ਸਿੰਘ। ਹੋਰ
ਹੋਰ ਹੈ ਨੀ ਨਾਮ।
ਹੈਲੋ, ਹਾਂਜੀ।
ਦੱਸੋ।
ਹੈਂ?
ਉਹ ਫੋਨ ਚੱਕਣਾ ਹੀ ਨਹਾਉਣ ਦਾ ਫੋਨ ਆ।
ਹਾਂ, ਉਹ ਲੜੀਆਂ ਲਾਉਂਦੇ ਉਧਰ, ਫੋਨ ਚਾਰਜ ਲਾਇਆ ਸੀ ਉਹਦਾ। ਹਾਂ,
ਇਹ ਬੰਦਾ ਜੀ।
ਕੌਣ ਬੋਲਦਾ? ਮੈਂ ਤਾਂ ਕਹਿ ਦੇਣਾ, ਸੁਨੇਹਾ ਦੇ ਦੇਣਾ ਚਾ। ਅੱਛਾ, ਬੋਬੀ ਕਹਿ ਦੇਣਾ ਮੈਂ। ਠੀਕ ਆ, ਬੋਬੀ ਦਾ ਫੋਨ ਆਇਆ ਸੀ ਨਾ। ਠੀਕ ਆ।
ਉਹ ਫਲੋਰਾਂ ਦਾ ਕਹਿੰਦਾ ਹੋਣਾ ਯਾਰ, ਉਹ ਡੀਏ ਫਲੋਰ।
ਆਹੋ,
ਚਲੋ ਜੀ, ਧੰਨਵਾਦ ਵੀਰੋ। ਕਾਫੀ ਦਿਨਾਂ ਬਾਅਦ ਵੀਡੀਓ ਬਣਾਈ ਸੀ ਜੀ ਅੱਜ ਹੀ।
ਬੈਟਰੀ ਬਹੁਤ ਡੈਡ ਆ ਉਹਦੀ।
ਆ ਮੁੰਡੇ ਦਾ ਪਤਾ ਲੈਣ ਆਇਆ ਸੀ ਜੀ। ਇਹ ਵਿਚਾਰਾ ਬਾਂਹ ਫ੍ਰੈਕਚਰ ਪਈ ਕਰੀ ਪਿਆ ਆ, ਇਹ ਤੋਂ ਥੋੜਾ ਕੰਮ ਜਿਹਾ ਕਰਾਉਣਾ ਸੀਗਾ। ਹੁਣ ਇਹ ਮੁੰਡਾ ਠੀਕ ਹੋਊਗਾ ਫਿਰ ਕੰਮ ਹੋਊਗਾ। ਹੈ ਬਈ ਇਸ਼ੂ?
ਹਾਂਜੀ ਹਾਂਜੀ, ਜ਼ਰੂਰੀ।
ਹੈਂ?
ਹਾਂਜੀ ਹਾਂਜੀ।
ਕਰ ਦੇਗਾ ਫਿਰ ਠੀਕ ਹੋ ਕੇ?
ਹਾਂਜੀ ਹਾਂਜੀ, ਕੋਈ ਨੀ, ਜ਼ਰੂਰ ਕਰਾਂਗੇ ਬਾਈ।
ਹੁਣ ਦੇਖੋ ਜੀ ਦੁਬਾਰੇ ਫਿਰ ਇਹ ਕਹਿੰਦਾ ਜੀ ਹਾਂ ਕਰ ਦੂੰਗਾ ਜੀ ਮੈਂ। ਇੱਕ ਸਾਡੇ ਲਾਈਟ ਦਾ ਬੜਾ ਮਸਲਾ ਜੀ, ਲਾਈਟ ਆਉਂਦੀ ਆ ਭੱਜ ਜਾਂਦੀ ਆ, ਆਉਂਦੀ ਆ ਭੱਜ ਜਾਂਦੀ ਆ, ਹੁਣ ਸਮਝ ਨਹੀਂ ਆਉਂਦੀ ਹੈਗੀ ਜੀ। ਤੁਸੀਂ ਵੀ ਦੱਸਿਓ ਜੀ ਬਾਈ ਜੀ, ਤੁਹਾਡੇ ਵੀ ਲਾਈਟ ਦਾ ਇਹੀ ਹਾਲ ਆ ਪੰਜਾਬ ਦੇ ਵਿੱਚ ਜੀ, ਪਿੰਡਾਂ ਦੇ ਵਿੱਚ ਜੀ? ਸਾਡੇ ਤਾਂ ਬਹੁਤ ਬੁਰਾ ਹਾਲ ਆ ਲਾਈਟ ਦਾ। ਹੂੰ। ਠੀਕ ਆ ਇਸ਼ੂ, ਸੋ ਧੰਨਵਾਦ ਵੀਰੋ ਜੀ ਵੀਡੀਓ ਦੇਖਣ ਦੇ ਲਈ ਜੀ, thank you.
ਹਾਂਜੀ ਹਾਂਜੀ। Bye.